ਚਲੋ ਬਸ।
ਤੁਸੀਂ ਦੱਸੋ ਕਿ ਸਾਨੂੰ ਲੈ ਕੇ ਕਿੱਥੇ ਆਏ ਜੀ?
ਆ ਜਾਓ, ਆ ਜਾਓ, ਆ ਜਾਓ।
ਕੀ ਲੈਣਾ ਹੈ? ਸਮਾਨ ਲੈਣਾ ਹੈ ਜੇ?
ਦੱਸ
ਸਮਾਨ ਲੈਣਾ ਹੈ।
ਦੱਸਣ ਤੇ ਦੇ ਨਹੀਂ।
ਦੱਸਿਆ ਤੇ ਹੈ ਨਹੀਂ ਤੇ ਸਾਨੂੰ, ਅਸੀਂ ਗੋਲਡ ਲੈਣ ਚੱਲੇ ਆ।
ਤੁਸੀਂ ਆਓ ਤਾਂ ਸਹੀ।
ਚਲੋ ਬੈਠੋ।
ਬੈਠੋ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਡਮ, ਇਹ ਨਾ ਡੈਂਗਲਸ ਦਿਖਾ ਦਿਓ।
ਹਾਂਜੀ, ਲੇਡੀਜ਼ ਬੈਂਗਲ।
ਥੋੜੀਆਂ ਹੈਵੀ ਦਿਖਾਇਓ।
ਹੈਗੀ।
ਅੱਛਾ, ਇਹ ਇਹਨਾਂ ਲੇਡੀਜ਼ ਨੂੰ ਦਿਖਾਓ ਜੀ।
ਐਂਟੀਕ 'ਚ ਦੇਖਣੇ ਮੈਮ ਜਾਂ ਪਲੇਨ 'ਚ ਦੇਖਣੇ ਆ ਤੁਸੀਂ?
ਕਰੋ ਪਸੰਦ।
ਸੱਚੀ?
ਮੈਂ ਤੈਨੂੰ ਐਡੀ ਵਧੀਆ ਦੁਕਾਨ ਤੇ ਲੈ ਕੇ ਆਂਦਾ, ਅੱਗੋਂ ਕਹਿੰਦੀ ਸੱਚੀ ਤੂੰ ਕਰ।
ਹਜੇ ਵੀ ਸੱਚੀ।
ਮੰਮੀ, ਮੈਂ ਤੇ ਕਿਹਾ ਨਹੀਂ ਸੀ ਵੈਸੇ ਲੈਣ ਵਾਸਤੇ ਇਹਨਾਂ ਨੂੰ।
ਮੈਂ ਤੇ ਆਪ ਤੇਰੇ ਪਾਪਾ ਵੱਲੋਂ ਹੈਰਾਨ ਆ, ਕੀ ਕਰਦੇ ਪਏ ਹੋ?
ਤੁਸੀਂ ਹੈਰਾਨ ਕਿਉਂ ਹੋਈ ਜਾਂਦੇ ਜੇ? ਪਸੰਦ ਕਰੋ ਜਿਹੜੀ ਚੀਜ਼ ਚੰਗੀ ਲੱਗਦੀ।
ਨਹੀਂ ਨਹੀਂ, ਉਹ ਤੇ ਫਿਰ ਆਪਾਂ ਕਰ ਹੀ ਲਵਾਂਗੇ ਹੁਣ, ਪਸੰਦ ਤੁਸੀਂ ਲੈ ਕੇ ਆਏ ਜੇ।
ਆ ਤੂੰ ਕੀ ਕਹੀ ਜਾਂਦਾ ਪਿਆ? ਮੈਂ ਸਮਾਨ ਪਤਾ ਕਿੱਡਾ, ਸੋਨੇ ਦਾ ਕੀ ਰੇਟ ਹੈ?
ਇਹਦੇ ਵਿੱਚੋਂ ਮੈਡਮ ਸਭ ਤੋਂ ਭਾਰੇ ਵਾਲਾ ਕਿਹੜਾ ਡਿਜ਼ਾਈਨ ਹੈਗਾ ਜੀ?
ਇਹ ਵਾਲਾ।
ਬੇਟਾ, ਐਡੇ ਭਾਰੇ ਮੈਂ ਐਡੇ ਭਾਰੇ ਇੰਨੇ ਭਾਰੇ ਨਹੀਂ ਲੈਣੇ
ਨਹੀਂ, ਆ ਇਹਨੂੰ ਰਹਿਣ ਦਿਓ, ਇਹਨਾਂ ਵਿੱਚੋਂ ਦੱਸੋ। ਇਹਨਾਂ ਵਿੱਚੋਂ ਪਸੰਦ ਕਰੋ ਜੀ, ਇਹਦੇ ਵਿੱਚੋਂ ਪਸੰਦ ਕਰੋ।
ਇਹ ਵਾਲੇ ਮੈਮ।
ਬੇਟਾ, ਉੱਨੀ ਕਿਤੇ ਤੁਹਾਡਾ ਚੁਬਾਰਾ ਪੈ ਜਾਣਾ, ਕੀ ਕਰਦੇ ਪਏ ਹੋ?
ਬੇਟਾ।
ਤੇ ਚਬਾਰਾ ਅੱਗੇ ਕਿਹੜਾ ਨਹੀਂ ਹੈਗਾ?
ਹਲਕੀਆਂ ਥੋੜੀਆਂ ਲੈ ਲਓ।
ਨਹੀਂ, ਹਲਕੀਆਂ ਨਹੀਂ ਲੈਣੀਆਂ, ਭਾਰੀਆਂ, ਹਨਾ ਪਾਪਾ?
ਕੋਈ ਨਹੀਂ, ਲਵੋ ਭਾਜੀ।
ਆਹ
ਪਰ ਐਡੀਆਂ ਭਾਰੀਆਂ ਉੱਪਰ।
ਯਾਰ, ਤੁਹਾਨੂੰ ਮੈਂ ਕਹਿਣ ਡਿਆ, ਤੁਸੀਂ ਐਵੇਂ ਡਰੀ ਜਾਂਦੇ ਜੇ। ਤੁਸੀਂ ਦੇਖੋ।
ਬੇਟੀ ਦੀ ਮੈਰਿਜ ਵੀ ਕਰਨੀ, ਸਭ ਕੁਝ ਕਰਨਾ ਤੇ ਵੰਗਾਂ ਮੈਂ ਆਪਣੀਆਂ ਲੈਣੀਆਂ ਵਾ।
ਇਹਨਾਂ ਨੂੰ ਹੋਇਆ ਕਿ ਇਹਨਾਂ ਨੂੰ ਕਿ ਜਿਸ ਤਰ੍ਹਾਂ ਸਾਰਾ ਕੁਝ ਇਹਨਾਂ ਨੇ ਕਰਨਾ ਵਾ।
ਉਹ ਬੰਦੇ
ਮੈਂ ਤੂੰ ਕਹਿੰਦਾ ਪਿਆ ਭਾਰੀਆਂ ਲੈ ਲਓ, ਹੈਂ? ਤੂੰ ਆਪ ਵੇਖ ਕਿ ਇੰਨਾ ਮਹਿੰਗਾ ਸੋਨਾ, ਲੱਗਦਾ ਤੁਹਾਡਾ ਉਹ ਪਲਾਟ ਵਿਕ ਗਿਆ ਵੇ। ਹੈਂ, ਉਹਦੇ ਪੈਸੇ ਜਿਹੜੇ ਨੇ ਨਾ ਤੇ ਬੱਚਿਆਂ ਦੇ ਵਿਆਹਾਂ ਵਾਸਤੇ ਰੱਖੇ ਨੇ।
ਉਹ ਨ- ਉਹ ਨਹੀਂ ਭਾਬੀ ਜੀ, ਤੁਸੀਂ ਭਾਬੀ ਜੀ, ਪਲਾਟ ਆਪਣਾ ਸੇਫ ਹੈ, ਆਪਣਾ ਪਲਾਟ ਸੇਫ ਹੈ। ਬਸ ਤੁਸੀਂ, ਤੁਹਾਨੂੰ ਅਸੀਂ ਕਹਿੰਦੇ ਹਾਂ ਸਮਾਨ ਲਵੋ, ਪਲਾਟ ਵੀ ਆਪਣਾ ਹੈਗਾ, ਚੁਬਾਰਾ ਵੀ ਪੈ ਜਾਏਗਾ, ਸੋਨਾ ਵੀ ਬਣ ਜਾਏਗਾ। ਤੁਸੀਂ ਭਾਰੇ ਤੋਂ ਭਾਰਾ ਜਿਹੜਾ ਵੀ ਸਮਾਨ ਹੈਗਾ ਤੁਸੀਂ ਦੇਖੋ ਯਾਰ, ਕੋਈ ਗੱਲ ਨਹੀਂ, ਭਾਬੀ ਦੀ ਗੱਲ ਛੱਡੋ, ਤੁਸੀਂ ਆਪਣਾ ਦੇਖੋ।
ਜਿਹੜਾ ਕੰਮ ਕਰਨ ਵਾਲਾ ਨਾ, ਉਹ ਕੰਮ ਕਰੋ।
ਚਲੋ ਮੰਮੀ, ਇੰਨਾ ਕਹਿੰਦੇ ਆ ਤੇ ਲੈ ਲਓ ਫਿਰ, ਸਾਨੂੰ ਕੀ ਆ।
ਚਲੋ ਲੈ ਲੈਂਦੇ ਆ ਫਿਰ, ਤੂੰ ਵੀ ਲੈ ਫਿਰ ਨਾਲ ਲੈ ਲੋ।
ਤੇ ਆਹੋ, ਤੇ ਮੈਂ ਵੀ ਲੈ ਲੈਂਦੀ। ਆਹ ਵੇਖੋ, ਆਹ ਸਭ ਤੋਂ ਭਾਰਾ ਜੀ।
ਆਪਣੀ ਦੀਦੀ ਵਾਸਤੇ ਵੀ ਲੈ ਲੈ ਫਿਰ ਦੋ ਵੰਗਾਂ ਦੇਖਣ ਦੇ ਆ।
ਸਹੀ ਗੱਲ ਆ। ਆਹ ਵੇਖੋ, ਆਹ ਲਓ ਤੁਸੀਂ, ਆਹ ਵੇਖੋ ਕਿੰਨਾ ਭਾਰਾ ਵਾ।
ਚਲ ਇਹ ਮੈਂ ਲੈ ਲੈਂਦੀ, ਤੂੰ ਆਪਣੇ ਲਈ ਦੇਖ।
ਹਨਾ?
ਮੈਂ ਤੇ ਫਿਰ ਆਪਣੇ ਲਈ ਕੁਝ ਹੋਰ ਭਾਰਾ ਲਵਾਂਗੀ। ਸੈੱਟ ਲੈ ਲਾਂ ਮੈਂ ਇੱਕ?
ਲੈ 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 ਲੈ, ਬਾਅਦ ਚ ਸਾਰੀ ਉਮਰ ਲਾਂਭਾ ਨਹੀਂ ਦੇਣਾ ਕਿ ਮੈਨੂੰ ਮੇਰੀ ਖੁਆਇਸ਼ ਨਹੀਂ ਪੂਰੀ ਕੀਤੀ। ਅੱਜ ਲਿਆਂਦਾ ਵਾ, ਜਿਹੜੀ ਚੀਜ਼ ਪਸੰਦ ਆ ਉਹ ਚੱਕ ਲਾ।
ਮੈਨੂੰ ਨਾ ਕੋਈ ਵਧੀਆ ਜਿਹਾ ਸੈੱਟ ਦਿਖਾ ਦਿਓ, ਹੈਵੀ ਜਿਹਾ।
ਫਿਰ ਦੋ ਲੈ ਇੱਕੋ ਜਿਹੇ, ਦੀਦੀ ਵਾਸਤੇ ਵੀ ਤੇ ਆਪਣੇ ਵਾਸਤੇ ਵੀ।
ਤੁਹਾਨੂੰ ਦੀਦੀ ਨੂੰ ਚੀਜ਼
ਉਹ ਆਪੇ ਤੇ ਕਹਿਣ ਦੇ ਖੁੱਲੇ ਦਿਲ ਨਾਲ ਹੋਵੇ ਲੈ ਲਓ, ਖੁੱਲੇ ਦਿਲ ਨਾਲ।
ਤੁਹਾਨੂੰ ਕਿਹਾ ਵਾ, ਦੀਦੀ ਨੂੰ ਥੋੜੀ ਕਿਹਾ ਵਾ।
ਉਹ ਪਹਿਲਾਂ ਆਪਣੇ ਵਾਸਤੇ ਤੇ ਲਵੋ, ਕੀ ਆ ਸਾਰੇ ਮਹੱਲੇ ਨੂੰ ਗਹਿਣੇ ਪਵਾਉਣੇ ਜੇ?
ਆਪਣਾ ਕਰੋ। ਆ
ਨਹੀਂ, ਇਹਦੇ ਵਾਸਤੇ
ਤੁਹਾਨੂੰ ਆਪਣੇ ਵਾਸਤੇ ਤੁਹਾਨੂੰ ਲਿਆਂਦਾ, ਤੁਹਾਡੇ ਵਾਸਤੇ। ਤੁਸੀਂ ਆਪ ਤੇ ਪਹਿਲਾਂ ਪਸੰਦ ਕਰੋ, ਤੁਹਾਨੂੰ ਬ- ਦੂਜਿਆਂ ਦੀ ਬਾਤ ਪਹਿਲਾਂ ਪੈ ਗਈ ਹੈ।
ਤੂੰ ਝਟਕਾ ਪਾਇਆ ਕਰ।
ਹਾਂ, ਦੀਦੀ ਇੱਥੇ ਬੈਠੇ ਚੁੱਪ ਕਰਕੇ ਲੈ।
ਉਹ ਵੇਖੋ, ਉਹ ਚੈਨ ਮੈਂ ਆਪਣੇ ਲਈ ਨਾ ਲਵਾਂ, ਮੈਨੂੰ ਬੜੀ ਵਧੀਆ ਲੱਗਣ ਡਈ।
ਇਹ ਆਹ ਵਾਲੀ ਕਿ ਆਹ ਵਾਲੀ?
ਆ ਆ ਜਿਹੜੀ ਵੱਡੀ ਆ।
ਇਹ ਵੱਡਾ ਸੰਗਲ ਜਿਹੜਾ ਹੈਗਾ।
ਬੱਲੇ ਤੁਹਾਡਾ, ਦੱਸ।
ਆ ਆ ਮੇਰਾ ਇਰਾਦਾ ਕਿ ਆ ਚੈਨ ਲਈਏ।
ਇਹ ਲੱਗਦਾ ਮੈਨੂੰ ਤੂੰ ਚੰਗਾ ਹੀ
ਓ ਗੋਲਡੀ, ਗੋਲਡੀ, ਤੂੰ ਸਹੀ ਤੇ ਹੈਗਾ ਮੈਂ
ਆ ਸੱਚੀ
ਸਹੀ ਆ, ਮੈਨੂੰ ਕੀ ਹੋਇਆ? ਤੁਸੀਂ ਇਹ ਵੇਖੋ, ਵਧੀਆ ਲੱਗਦਾ ਨਾ।
ਐਡਾ ਸੰਗਲ ਜਾਣੀ ਕਿ ਸੋਇਆ ਤੇ ਘੱਟੋ ਘੱਟ ਵੀਹ ਪੱਚੀ ਲੱਖ ਰੁਪਏ ਦਾ ਹੋ ਜਾਣਾ ਵਾ, ਮੇਰੇ ਹਿਸਾਬ ਨਾਲ ਜ਼ਿਆਦਾ ਹੀ ਹੋ ਜਾਣਾ।
ਤੁਹਾਡੀ ਕੋਈ ਲੋਟਰੀ ਲੂਟਰੀ ਤੇ ਨਹੀਂ ਨਿਕਲੀ?
ਬੈਗ ਲੱਭਾ ਇਹਨਾਂ ਨੂੰ।
ਯਾਰ ਇਹਨਾਂ ਨੂੰ ਹੋਇਆ ਕੀ ਆ? ਇਹਨਾਂ ਨੂੰ ਗੱਡੀ 'ਚ ਪਾਈਏ, ਇਹਨਾਂ ਨੇ ਨਹੀਂ ਖਰੀਦਣਾ ਕੁਛ, ਆਪਾਂ ਲੈ ਕੇ ਗਾਂਹ ਹੋਈਏ।
ਨਹੀਂ ਜਾਂਦੇ ਦੋਸਤ, ਨਹੀਂ ਨਹੀਂ ਜਾਂਦੇ ਦੋਸਤਾਂ ਤੇ ਨਹੀਂ ਕਹਿਣਾ ਤੂੰ ਖਾਲੀ ਆ ਆਪਣੇ ਵਾਸਤੇ ਲੈ, ਸਾਡਾ ਕਿਵੇਂ ਸਮਾਨ ਉੱਥੇ ਹੀ ਰਹਿਣ ਦੋ।
ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਗਲਾ ਕਹਿੰਦਾ ਪਿਆ ਨਾ, ਕੋਈ ਗੱਲਬਾਤ ਹੋਏਗੀ ਤਾਂ ਹੀ ਅਗਲਾ ਮਹਿੰਗਾ ਸਮਾਨ।
ਕੀ ਕਹਿੰਦਾ ਵਾ? ਤੁਸੀਂ ਤੇ ਸਿਆਣੇ ਬਣੋ ਥੋੜੇ ਜਿਹੇ ਨਾਲ, ਉਹ ਤੇ ਨਿਆਣਾ ਵਾ।
ਯਾਰ ਮੈਂ ਹੁਣ ਕੀ ਮੈਂ ਹੁਣ ਕੀ ਸਿਆਣਾ ਬਣਾ? ਅਗਲਾ ਲੈਣ ਡਿਆ ਸਮਾਨ ਤੇ ਲੈਣ ਦਿਓ।
ਨਹੀਂ
ਆਖਰ ਕੋਈ
ਉਹਨੂੰ ਭਾਜੀ ਸਮਝਾਓ, ਉਹਨੂੰ ਰੋਕੋ।
ਨਹੀਂ ਨਹੀਂ ਭੈਣ ਜੀ, ਤਾਈ ਜੀ ਤੁਹਾਨੂੰ ਨਹੀਂ ਪਤਾ, ਘਰ ਜਾ ਕੇ ਨਾਲ ਫਿਰ ਮੈਨੂੰ ਕਹਿਣਾ ਵਾ ਤੂੰ ਕਿਹਾ ਵਾ, ਤੂੰ ਕਿਹਾ ਵਾ, ਮੈਂ ਕੀ ਕਹਿਣਾ ਇਹਨਾਂ ਨੂੰ?
ਮੈਂ ਗੋਲਡ ਮੈਨ ਬਣ ਜਾਣਾ।
ਲੈਣ ਦੋ, ਲੈਣ ਦੋ, ਬਹਿ ਜਾ
ਆ ਕਰੋ ਕਰੋ ਕਰੋ।
ਹੈਂ
ਬਹਿ ਜਾ, ਲਈ ਜਾਣ ਤੁਹਾਨੂੰ ਕੀ, ਆਪੇ
ਤੁਸੀਂ ਲੈ ਲਿਆ ਸਮਾਨ ਆਪਣਾ?
ਪੁੱਤ, ਤੈਨੂੰ ਤਾਂ ਪਤਾ ਹੀ ਇਹਨਾਂ ਦੇ ਸੁਭਾਅ ਦਾ, ਫੇਰ ਕਹਿਣਾ ਮੈਂ ਕਿ ਮੇਰੇ ਇੰਨੇ ਪੈਸੇ ਲੱਗ ਗਏ ਆ।
ਮੈਂ ਕਿਹਾ ਤੁਸੀਂ ਆਪਣਾ ਸਮਾਨ ਲੈ ਲਿਆ?
ਬਹਿ ਜਾ ਬਹਿ ਜਾ ਬਹਿ ਜਾ।
इसको इसके पिक्चर लेना,
ਲੱਗਣ ਤੇ ਵੈਸੇ ਸੋਹਣੀ ਦੇਈ ਐ
ਕਿਉਂ?
इसके पिक्चर लेना ਤੇ ਘਰ ਜਾ ਕੇ ਵੇਖੀ ਤਾਂ ਪਾਪਾ ਨਾਲ ਕਲੇਸ਼ ਪਾਇਆ ਤੇ ਸੋਹਣਾ ਤੇ ਸਭ ਕੁਝ ਲੱਗਦਾ ਵਾ।
ਲੱਗਣ ਦਿਆ ਵਾ ਕਿ हाँ हाँ, ऐसे ले लो, ऐसे ले लो।
ਕੋਈ ਕਲੇਸ਼ ਨਹੀਂ ਪੈਂਦਾ, ਤੁਸੀਂ ਲਓ ਆਪਣਾ।
ਬਹਿ ਜਾ ਮੰਮੀ, ਕੋਈ ਹੁਣ ਮੈਂ ਸੈੱਟ ਵੇਖ।
ਆ ਇੱਕ ਫਾਈਨਲ ਕਰੀਏ ਹਨਾ।
ਨਹੀਂ, ਮੇਰਾ ਤਾਂ ਬੀਪੀ ਘਟ ਜਾਣਾ ਜਦੋਂ ਫਿਰ ਘਰ ਜਾ ਕੇ ਬੋਲਣਾ ਨਹੀਂ ਸਾਨੂੰ।
ਇੱਕ ਆ ਕਰ ਦਿਓ ਮੈਡਮ।
ਇਹ ਚੈਨੀ ਪਾ ਕੇ ਤੇ ਭੱਪੀ ਲਹਿਰੀ ਦਾ ਭਤੀਜਾ ਹੀ ਲੱਗਣ ਡਿਆ।
ਆ ਦੋ ਹੋਰ ਨਾਲ ਪਾ ਲਵੇ, ਪੱਕਾ ਹੀ ਪੱਪੀ ਲਹਿਰੀ ਦਾ ਰਹਿ ਜੂਗਾ।
ਫਿਰ ਤਾਈ ਜੀ ਨੂੰ ਵੀ ਲੈ ਦੋ ਸਮਾਨ,
ਇਹ ਤਾਈ ਵਾਸਤੇ ਲੈ ਲੈਂਦੇ ਆ, ਤੁਸੀਂ ਤੇ ਪਹਿਲਾਂ ਲਓ।
ਮੇਰਾ ਹੋ ਗਿਆ, ਕਰੋ।
ਅਸੀਂ ਲੈ ਲਿਆ।
ਮੰਮੀ ਨੇ ਕੜਾ ਲੈ ਲਿਆ, ਮੈਂ ਸੈੱਟ ਲੈਣਾ ਹੁਣ।
ਲਓ,
ਮੈਨੂੰ ਆਹ ਵਾਲਾ ਸੈੱਟ ਦੇ ਦਿਓ, ਆਹ ਵਾਲਾ ਲੈ ਲਾ। ਵਾਓ, ਕਿੰਨਾ ਸੋਹਣਾ ਲੱਗਣ ਦਿਆ ਮੰਮੀ ਆਹ ਵਾਲਾ, ਹਨਾ?
ਚਲੋ ਰੱਖ ਲੈ ਫਿਰ, ਦਲੇਰ ਹੋਏ ਹੋਏ ਕੋਈ ਫਿਰ।
ਸਹੀ ਕਿਹਾ, ਦਲੇਰ ਹੋਏ ਤੇ ਫਿਰ ਆਪਾਂ ਕਾਹਤੋਂ ਪਿੱਛੇ ਹਟੀਏ।
ਹਾਂ, ਦਲੇਰ ਹੋਏ ਹੋਏ ਤੇ ਲੈ ਲਓ ਫਿਰ।
ਨਹੀਂ ਕਿਰਨ, ਮੈਨੂੰ ਲੱਗਦਾ ਕਿਤੇ ਪੀ ਪੂ ਕੇ ਤੇ ਨਹੀਂ ਆਈ ਹੈ, ਕਿਸੇ ਚੀਜ਼ ਦਾ ਪਤਾ ਹੀ ਨਹੀਂ ਲੱਗਦਾ।
ਦੱਸ
ਤਾਈ ਜੀ, ਜੇ ਪੀ ਕੇ ਵੀ ਆਏ ਸਾਡਾ ਹੀ ਫਾਇਦਾ ਹੁੰਦਿਆ, ਆਪਾਂ ਲਈਏ ਲੁੱਟੀ ਜਾਈਏ, ਸਾਨੂੰ ਕੀ ਹੈ।
ਆਹ ਲਈਏ ਸਾਨੂੰ ਕੀ,
ਉਹ ਨਾ ਹੋਵੇ ਬਾਅਦ ਚ ਬਿੱਲ ਬਣੇ ਤੇ ਅੱਗੇ ਪਿੱਛੇ ਵੇਂਦੇ ਰਹੇ।
ਕੁਛ ਨਹੀਂ ਹੁੰਦਾ। ਹੁਣ ਆਪੇ ਤੇ ਕਹਿਣ ਦੇ ਜੋ ਮਰਜ਼ੀ ਲੈ ਲਓ, ਜੋ ਮਰਜ਼ੀ ਲੈ ਲਓ, ਹੁਣ ਲੈਣ ਦੋ।
ਇਸ ਤਰ੍ਹਾਂ ਥੋੜਾ। ਆਹ ਵੇਖੋ, ਸੋਹਣਾ ਲੱਗਣ ਦਿਆ ਨਾ।
ਬਹੁਤ ਸੋਹਣਾ ਕਿਰਨ ਤੇ ਤੇ ਜਚਿਆ।
ਹੁਣ ਬੇਇੱਜ਼ਤੀ ਥੋੜੀ ਕਰਵਾਉਣੀ, ਇੱਥੇ ਆਏ ਆ ਤੇ।
ਆ ਵੀ ਆਹ ਵਾਲਾ ਦੇ ਦਿਓ।
ਤੁਸੀਂ ਵੀ ਲੈ ਲਓ, ਤੁਹਾਨੂੰ ਭੈਣ ਜੀ ਪਸੰਦ ਜੇ ਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਵੀ
ਹੋ ਗਿਆ, ਹੋ ਗਿਆ।
ਹੋਰ ਤੁਸੀਂ ਵੀ ਲੈ ਲਓ।
ਹਾਂਜੀ।
ਹੋ ਗਿਆ, ਹੋ ਗਿਆ ਸਾਰਾ।
ਹੋ ਗਿਆ, ਹੋ ਗਿਆ।
ਬਿੱਲ ਦੇਖਿਓ ਕੀ ਬਣਿਆ।
ਬਿੱਲ ਬਣ ਜਾਣਾ।
ਬਿੱਲ ਤੇ
ਠੀਕ ਹੈ, ਜੇ ਹੋਰ ਵੀ ਕੁਝ ਲੈਣਾ ਤੇ ਲੈ ਲਓ।
ਨਹੀਂ ਨਹੀਂ।
ਬਿੱਲ ਤੇ ਪੱਕਾ ਵੀਹ ਪੱਚੀ ਲੱਖ ਬਣੂਗਾ ਜਿਸ ਹਿਸਾਬ
ਬਣ ਜਾਣਾ, ਬਣ
ਬਣ ਜਾਣਾ,
ਨਾਲ ਇਹਨਾਂ ਨੇ ਆ
ਜਾਣਾ, ਬਣ
ਬਣ
ਬਣਾਇਆ।
ਜਾਣਾ, ਜ਼ਿਆਦਾ ਬਣ ਜਾਣਾ ਈ।
ਜਾਣਾ, ਬਣ ਜਾਣਾ। ਇਹਨਾਂ ਨੇ ਨਾ ਤੇ ਗੋਲਡ ਇੰਜ ਕਢਾਇਆ ਜਿਵੇਂ ਲੋਕੀ ਆਰਟੀਫਿਸ਼ਲ ਨਹੀਂ ਕਢਾਉਂਦੇ।
ਚਲੋ ਸਾਨੂੰ ਕੀ ਲੈਣ ਕਿਰਨ, ਚੱਲ ਅਸੀਂ ਗੱਡੀ 'ਚ ਬਈਏ, ਆਪੇ ਡੰਡੇ ਵੱਜਣਗੇ ਤੇ ਇਹਨਾਂ ਨੂੰ ਵੱਜਣਗੇ, ਸਾਨੂੰ ਥੋੜੀ ਵੱਜਣਗੇ।
ਆਪਾਂ
ਚੱਲ ਅਸੀਂ ਨਿਕਲੀਏ ਫਟਾਫਟ ਬਾਹਰ,
ਆਪ ਝੁਕਾ ਪੈ
ਆ ਇਹਨਾਂ ਦੀ ਵੇਖੋ ਤਿਆਰੀ, ਸਾਨੂੰ ਡੰਡੇ ਪਵਾਉਣ ਦੀ ਤਿਆਰੀ।
ਆਪੇ ਡੰਡੇ ਖਾਣਗੇ।
ਉਹ ਬਹਿ ਜਾਓ, ਕੁਛ ਨਹੀਂ ਹੁੰਦਾ।
ਨਹੀਂ, ਚੱਲਦੇ ਹਾਂ ਅਸੀਂ।
ਚਲਾਓ ਵੇਖੀਏ ਕਿੰਨੇ ਪੈਸੇ ਬਣੇ।
ਬੈਠੋ ਬੈਠੋ ਤੁਸੀਂ।
ਬਹਿ ਜਾਓ, ਬਹਿ ਜਾਓ, ਕੋਈ ਡੰਡੇ ਨਹੀਂ ਪੈਂਦੇ ਤੁਹਾਨੂੰ।
ਐ ਨਾ ਹੋਵੇ ਸਾਨੂੰ ਸਫਾਈਆਂ ਤੇ ਲਾ ਦੇਣ ਉੱਥੇ ਕਹਿਣ।
ਉਹ ਬੈਠੋ ਆਰਾਮ ਨਾਲ।
ਨਹੀਂ ਲੈ ਕੇ ਥੋੜੀ ਕੁਛ ਚੱਲੇ ਆ।
ਨਹੀਂ, ਫੇਰ ਵੀ ਭੈਣ ਜੀ ਉਹਨਾਂ
ਹਾਂਜੀ।
ਲੈ ਲਿਆ ਨਾ ਸਮਾਨ ਤੁਹਾਡੇ ਸਾਹਮਣੇ ਤੇ ਵੇਖਿਆ,
ਟਾਈਮ ਹੈ।
ਅਠੱਤਰ ਹਜ਼ਾਰ ਪੰਜ ਸੌ ਤੁਹਾਡੇ ਬਣੇ ਜੀ।
ਪੈਸੇ ਵੀ ਵੇਖਿਆ।
ਕਿੰਨਾ?
ਹੈਂ?
ਅਠੱਤਰ ਹਜ਼ਾਰ ਪੰਜ ਸੌ।
ਅਠੱਤਰ ਹਜ਼ਾਰ? ਬੇਟਾ, ਤੈਨੂੰ ਭੁਲੇਖਾ ਤਾਂ ਨਹੀਂ ਲੱਗ ਗਿਆ?
ਨਹੀਂ ਨਹੀਂ ਮੈਮ।
ਇਹ ਵੰਗਾ ਇੱਕ ਵੰਗ ਦਾ ਤਾਂ ਨਹੀਂ ਲਾਇਆ ਤੂੰ ਰੇਟ?
ਨਹੀਂ ਨਹੀਂ, ਅਠੱਤਰ ਹਜ਼ਾਰ ਪੰਜ ਸੌ।
ਕਿੰਨਾ ਬਣਿਆ ਮੈਡਮ? ਹੈਂ?
ਹੈਂ ਹੈਂ
ਹਾਂਜੀ।
ਅਠੱਤਰ ਹਜ਼ਾਰ ਪੰਜ ਸੌ?
ਅਠੱਤਰ ਹਜ਼ਾਰ ਪੰਜ ਸੌ?
ਹਾਂਜੀ ਮੈਮ।
ਭੁਲੇਖਾ ਲੱਗ ਗਿਆ ਜੇ ਤੁਹਾਨੂੰ।
ਨਹੀਂ ਨਹੀਂ ਮੈਮ, ਅਠੱਤਰ ਹਜ਼ਾਰ ਪੰਜ ਸੌ ਹੀ ਹੈ ਮੈਮ।
ਭੁਲੇਖਾ ਲੱਗਾ ਜੇ ਤੁਹਾਨੂੰ।
ਉਹ ਨਹੀਂ, ਆ ਆ ਏਡੀ ਮੋਟੀ ਚੇਨ।
ਅਠੱਤਰ ਹਜ਼ਾਰ ਪੰਜ ਸੌ?
ਪੰਜੀ ਹਜ਼ਾਰ ਦੀ ਮੈਮ ਹੈ।
ਉਹ ਮੇਰੀ ਗੱਲ ਸੁਣੋ, ਜੇ ਇਸ ਤਰ੍ਹਾਂ ਤੁਸੀਂ ਚੱਲੋਗੇ ਨਾ ਤੇ ਤੁਸੀਂ ਤੇ ਪੱਕਾ ਸਟੋਰ ਨੂੰ ਘਾਟਾ ਪਾਓਗੇ। ਉਹ ਇੰਨਾ ਘਾਟਾ ਪਾ ਪਾ ਕੇ ਤੁਸੀਂ ਕਸਟਮਰਸ ਨੂੰ ਦੇਣ ਦੇ ਜੇ।
ਨਹੀਂ ਨਹੀਂ ਮੈਮ। ਮੈਮ, ਅਸੀਂ ਕੋਈ ਘਾਟਾ ਨਹੀਂ ਖਾ ਰਹੇ ਮੈਮ।
ਹੂੰ।
ਇਹ ਸਾਡੇ ਕੋਲ ਜਿਹੜੀ ਜਵੈਲਰੀ ਹੈ, ਇਹ ਗੋਲਡ ਫਾਰਮਿੰਗ ਜਵੈਲਰੀ ਹੈ। ਜਿਹੜਾ ਇਹਦਾ ਨੀਚੇ ਬੇਸ ਹੁੰਦਾ ਹੈ, ਉਹ ਸਿਲਵਰ ਕਾਪਰ ਦੋਨੋਂ ਮੈਟਲਸ ਨੂੰ ਮਿਕਸ ਕਰਕੇ ਬਣਾ। ਮੈਮ, ਇਹਦੇ ਉੱਤੇ ਇੱਕ ਗ੍ਰਾਮ ਗੋਲਡ ਦੀ ਪਲੇਟਿੰਗ ਕੀਤੀ ਗਈ ਹੈ। ਜਿਹੜਾ ਇਹਦਾ ਨੀਚੇ ਬੇਸ ਹੈਗਾ, ਸਿਲਵਰ ਕਾਪਰ ਦੋਨੋਂ ਮੈਟਲਸ ਨੂੰ ਮਿਕਸ ਕਰਕੇ ਬਣਾਇਆ।
ਅੱਛਾ,
ਉੱਪਰ ਇੱਕ ਗ੍ਰਾਮ ਚੌਵੀ ਕੈਰੇਟ ਦੀ ਪ- ਪਰਤ ਚੜਾਈ ਹੈ ਪਿਓਰ ਗੋਲਡ ਦੀ।
ਠੀਕ ਹੈ।
ਸੋ ਮੈਡਮ, ਇਹ ਹੈ ਕਿੰਨੇ ਕਿੰਨੇ ਤੋਲੇ ਦੇ ਆ?
ਇਹ ਮੈਮ ਬਾਰਾਂ ਤੋਲੇ ਦੀ ਚੇਨ ਹੈ। ਇਹ ਜਿਹੜੇ ਦੋਨੋਂ ਕੜੇ ਨੇ, ਤਿੰਨ ਤਿੰਨ ਤੋਲੇ ਦੇ ਨੇ ਐਂਡ ਜਿਹੜਾ ਸੈੱਟ ਹੈ, ਬਾਰਾਂ ਤੋਲੇ ਦਾ ਹੈਗਾ ਹੈ।
ਤੇ ਇਹ ਸੈੱਟ
ਅੱਛਾ, ਤੇ ਜੇ ਕਿਸੇ ਨੇ ਇਹ ਤੋਂ ਛੋਟਾ ਲੈਣਾ ਹੋਵੇ?
ਹਾਂਜੀ ਮੈਮ, ਮਿਲ ਜਾਏਗਾ। ਇਹ ਤੋਂ ਛੋਟੇ ਵੀ ਹੈਗੇ ਨੇ।
ਛੋਟੀਆਂ ਹੈਗੀਆਂ ਨਾ,
ਇਹ ਦੇਖੋ, ਛੋਟੀਆਂ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ।
ਮਤਲਬ ਤੁਹਾਡੇ ਕੋਲ ਸਾਰੇ ਤਰ੍ਹਾਂ ਦੀਆਂ ਵੈਰਾਈਟੀਜ਼ ਆ ਕਿ ਜਿਹੜੇ ਅਫੋਰਡ ਕਰ ਸਕਦੇ, ਜਿਹੜੇ ਨਹੀਂ ਵੀ ਕਰ ਸਕਦੇ ਉਹ ਵੀ।
ਹਾਂਜੀ। ਹਾਂਜੀ, ਜਿਹੜੇ ਪਹਿਲਾਂ ਮੈਮ, ਪਹਿਲਾਂ ਤਾਂ ਅਮੀਰ ਸੋਨਾ ਪਾਉਂਦੇ ਸੀ, ਹੁਣ ਤਾਂ ਜਿਹੜੇ ਅਫੋਰਡ ਨਹੀਂ ਕਰ ਸਕਦੇ, ਉਹ ਵੀ ਇਹ ਵਾਲੀ ਜਵੈਲਰੀ ਨੂੰ ਪਾ ਸਕਦੇ ਨੇ।
ਉਹ ਵੀ ਪਾ ਲੈਂਦੇ।
ਬਿਲਕੁਲ ਬਿਲਕੁਲ।
ਹਾਂਜੀ।
ਹਾਂ, ਹੁਣ ਗੱਲ ਕਰ, ਠੀਕ ਹੈ ਕਿ ਨਹੀਂ?
ਸਾਨੂੰ ਨਹੀਂ ਨਾ ਪਤਾ, ਹੁਣ ਤੇ ਲਵਾਂਗੇ।
ਹੁਣ ਤੇ ਲਵਾਂਗੇ ਹੀ ਲਵਾਂਗੇ।
ਪਹਿਲਾਂ ਦੱਸਿਆ ਹੁੰਦਾ ਤੇ ਠੀਕ ਸੀ ਨਾ, ਸਾਨੂੰ ਤੇ ਡਰਾ ਕੇ ਰੱਖ ਦਿੱਤਾ।
ਡਰਾ ਹੀ ਛੱਡਿਆ ਵਾ।
ਪਤਾ ਨੀ ਕੀ ਹੋਣਾ।
ਹੁਣ ਲੈਣੀਆਂ ਇਸ ਤੋਂ ਭਾਰੀਆਂ ਹੋਰ।
ਲੈ ਹੁਣ ਤੇ ਲੈ ਕੇ ਹੀ ਜਾਣਾ।
ਜਿੰਨਿਆਂ ਮਰਜ਼ੀ ਲੈ ਲਵੋ, ਹੁੰਦਾ ਕੀ।
ਇਹ ਹੈਗਾ ਵਾ ਕਿ ਜਿਸ ਤਰ੍ਹਾਂ ਅਸੀਂ ਅੱਗੇ ਚੈਨੀ ਛੋਟੀ ਜਿਹੀ ਬਰੀਕ ਚੈਨੀ ਲੈਂਦੇ ਆ,
ਹਾਂਜੀ ਹਾਂਜੀ।
ਬਰੀਕ ਪਾਉਂਦੇ,
ਠੀਕ ਹੈ, ਲੱਖ ਸਵਾ ਲੱਖ ਦੀ ਚੈਨੀ ਆਉਂਦੀ ਹੈ, ਠੀਕ ਹੈ।
ਉਹ ਪਿਓਰ ਗੋਲਡ ਦੀ ਸੀਗੀ।
ਹੁਣ ਕਈ ਬੰਦੇ ਸ਼ਾਹੂਕਾਰ ਜਿਹੜੇ ਹੈਗੇ ਆ, ਦਸ ਦਸ ਲੱਖ ਦੀ ਚੈਨੀ ਬਣਾ ਕੇ ਤੇ ਤੁਰਦੇ ਨੇ। ਅਸੀਂ ਵੇਖਦੇ ਆ, ਯਾਰ ਕਿੱਡੀ ਵਧੀਆ ਚੈਨੀ ਪਾਈ।
ਵਧੀਆ ਚੱਲ
ਹੁਣ ਸਾਡੇ ਵਰਗੇ ਲੋਕ ਵੀ ਇਹ ਚੈਨੀਆਂ
ਉਹ ਇਹੋ ਹੀ ਹੁੰਦੇ ਆ
ਪਾ
ਪਾ ਕੇ ਜਦੋਂ
ਬੇਸਿਕ।
ਕੇ ਆ ਸਕਦੇ।
ਤੁਰਾਂਗੇ ਤੇ ਸਾਡਾ ਉਹ ਦਸ ਲੱਖ ਦਾ ਸਵਾਦ ਪੱਚੀ ਹਜ਼ਾਰ ਦੇ ਵਿੱਚ ਕੰਪਲੀਟ ਹੁੰਦਾ।
ਬਿਲਕੁਲ ਜੀ। ਤੇ ਇਹ ਸ਼ੋਰੂਮ ਐਨ ਐਸ ਜਵੈਲਰ ਆ ਤੇ ਫਸਟ ਕਰਾਈ ਦੇ ਬਿਲਕੁਲ ਥੱਲੇ ਆ, ਤੇ ਇੱਥੇ ਤੁਹਾਨੂੰ ਇੱਕ ਗ੍ਰਾਮ ਗੋਲਡ ਪਲੇਟਿੰਗ ਮਿਲੇਗੀ ਚੌਵੀ ਕੈਰਟ ਦੀ, ਤੇ ਇਹਦਾ ਜਿਹੜਾ ਬੇਸ ਆ ਉਹ ਸਿਲਵਰ ਦਾ ਤੇ ਕੋਪਰ ਦਾ।
ਹਾਂ।
ਹਾਂਜੀ।
ਹਾਂਜੀ, ਕੋਪਰ ਦਾ ਬਣਿਆ ਹੋਇਆ ਵਾ। ਤੇ ਇਹਨਾਂ ਨੇ ਇੱਕ ਹੋਰ ਦੱਸਿਆ, ਇੱਕ ਹੋਰ ਵਧੀਆ ਗੱਲ ਸਾਨੂੰ ਦੱਸੀ ਆ ਕਿ ਜੇ ਤੁਸੀਂ ਬੋਰ ਹੋ ਗਏ ਹੋ ਪਾ ਪਾ ਕੇ ਇੱਕ ਸਾਲ ਦੋ ਸਾਲ, ਤੇ ਤੁਸੀਂ ਇਹਨੂੰ ਐਕਸਚੇਂਜ ਵੀ ਕਰ ਸਕਦੇ ਜੇ। ਪੰਜਾਹ ਪਰਸੈਂਟ ਦੇ ਵਿੱਚ ਤੁਸੀਂ ਇਹ ਦੋਗੇ ਤੇ ਪੰਜਾਹ ਪਰਸੈਂਟ ਤੁਹਾਨੂੰ ਵਾਪਸ ਮਿਲ ਜੂਗਾ।
ਪੰਜਾਹ ਪਰਸੈਂਟ ਤੇ ਬਾਇਬੈਕ ਹੈ ਇਸ ਦੀ।
ਤੁਸੀਂ ਉਹ 'ਚ ਕੋਈ ਹੋਰ ਜੁਐਲਰੀ ਵੇਖ ਸਕਦੇ ਜੇ। ਵੈਸੇ ਵੀ ਲੇਡੀਜ਼ ਵਾਸਤੇ ਤੇ ਜਿੰਨਾ ਘੱਟ ਆਏ ਉਨਾ ਹੀ ਹਨਾ, ਜਿੰਨਾ ਵੱਧ ਆਵੇ ਉਨਾ ਹੀ ਘੱਟ ਆ ਹਨਾ।
ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਸਾਰੇ, ਤੇ <laughs> ਮੈਨੂੰ ਵੀ ਆਹ ਚੈਨ ਬੜੀ ਸੋਹਣੀ ਲੱਗਣ ਦੀ ਹੈ ਜੈਂਟਸ ਵਾਲੀ। ਤੇ ਇਹਨਾਂ ਦੇ ਸੈੱਟ, ਕੜੇ, ਸਾਰਾ ਕੁਝ ਬਹੁਤ ਹੀ ਵਧੀਆ ਕੁਆਲਿਟੀ ਦਾ ਵਾ। ਤੇ ਜਰੂਰ ਵਿਜ਼ਿਟ ਕਰਿਓ ਆ ਕੇ ਤੁਸੀਂ ਇੱਕ ਵਾਰ ਜਰੂਰ ਆਇਓ, ਤੁਹਾਨੂੰ ਜਰੂਰ ਪਸੰਦ ਆਊਗਾ, ਕਿਉਂਕਿ ਇੰਨੀ ਘੱਟ ਕੀਮਤ ਦੇ ਵਿੱਚ। ਵੈਸੇ ਵੀ ਉਹ ਇੱਕ ਕਹਾਵਤ ਨਹੀਂ ਗੀ ਕਿ ਅਸਲੀ ਸੋਨਾ ਅੱਜ ਕੱਲ੍ਹ ਮਾਹੌਲ ਵੀ ਨਹੀਂ ਉਸ ਤਰ੍ਹਾਂ ਦਾ ਹੈਗਾ ਪਾਉਣ ਦਾ, ਤੇ
ਮਾਹੌਲ ਨਹੀਂ ਹੈਗਾ ਪਾਉਣ ਦਾ।
ਨਾ ਸਨੈਚਿੰਗ ਦਾ ਡਰ, ਨਾ ਗੁਆਚਣ ਦਾ ਡਰ।
ਨਾ ਸਨੈਚਿੰਗ ਦਾ ਡਰ ਨਾ, ਬਿਲਕੁਲ ਜੀ ਬਿਲਕੁਲ। ਤੇ ਇਸ ਕਰਕੇ ਮਾਹੌਲ ਦੇ ਹਿਸਾਬ ਨਾਲ ਢਲਣਾ ਪੈਂਦਾ ਵਾ। ਤੇ ਜਰੂਰ ਵਿਜ਼ਿਟ ਕਰਿਓ ਜੀ ਐਨ ਐਸ ਜਵੈਲਰਸ ਤੇ।
ਦੇਖ ਲਿਆ ਜੇ ਕਿੰਨਾ ਸਸਤਾ ਸਮਾਨ ਆ, ਕਿੰਨਾ ਵਧੀਆ ਸਮਾਨ ਆ, ਮਤਲਬ ਥੋੜ੍ਹੇ ਪੈਸਿਆਂ ਦੇ ਵਿੱਚ ਬਹੁਤੇ ਸੋਨੇ ਦਾ ਸਵਾਦ। ਆਓ ਤੁਸੀਂ ਵੀ ਇੱਥੇ ਆਓ ਤੇ ਵਿਜ਼ਿਟ ਕਰੋ, ਆ ਕੇ ਸਮਾਨ ਲਵੋ। ਨਾ ਕਿਸੇ ਚੀਜ਼ ਚੋਰੀ ਦਾ ਡਰ ਜੇ ਤੇ ਨਾ ਸਨੈਚਿੰਗ ਦਾ ਡਰ ਜੇ, ਨਾ ਗੁਆਚਣ ਦਾ ਡਰ ਜੇ। ਇੰਨੇ ਪੈਸਿਆਂ ਦੇ ਵਿੱਚ ਤੁਹਾਨੂੰ ਕਿੰਨਾ ਕੁਛ ਮਿਲ ਰਿਹਾ। ਜਿਹੜੀ ਅਸੀਂ ਦਸ ਦਸ ਲੱਖ ਰੁਪਏ ਦੀ ਸੋਨੇ ਦੀ ਚੈਨ ਬਾਜ਼ਾਰੋਂ ਲੈਂਦੇ ਹਾਂ, ਅੱਜ ਇੱਥੇ ਵੀਹ ਵੀਹ ਹਜ਼ਾਰ ਦੀ, ਪੰਦਰਾਂ ਪੰਦਰਾਂ ਹਜ਼ਾਰ ਦੀ, ਪੱਚੀ ਪੱਚੀ ਹਜ਼ਾਰ ਦੀ ਚੈਨ, ਪੂਰਾ ਸੰਗਲ ਭਰਿਆ ਆ। ਤੁਸੀਂ ਲੋਕਾਂ ਨੂੰ ਦੇਖਦੇ ਹੋ ਕਿੰਨੀ ਸ਼ੋਅ ਕੱਢਦੇ ਨੇ। ਤੇ ਇਸ ਤਰ੍ਹਾਂ ਤੁਸੀਂ ਵੀ, ਮੈਂ ਥੋੜ੍ਹਾ ਜਿਹਾ ਗੱਲ ਕਰਨ ਲੱਗਾ, ਜਿਸ ਤਰ੍ਹਾਂ ਸਾਡੇ ਸੰਗੀਤਕਾਰ ਹਿੰਦੁਸਤਾਨ ਦੇ ਸਾਡੇ ਬੱਪੀ ਲਹਿਰੀ ਜੀ ਬਹੁਤ ਵਧੀਆ ਮਿਊਜ਼ਿਕ ਡਾਇਰੈਕਟਰ ਨੇ ਤੇ ਉਹਨਾਂ ਨੇ ਕਿੰਨਾ ਸੋਨਾ ਪਾਇਆ ਹੁੰਦਾ, ਤੇ ਤੁਸੀਂ ਵੀ ਇਹੋ ਜਿਹਾ ਸੋਨਾ ਪਾ ਕੇ ਤੇ ਤੁਸੀਂ ਕਹਿ ਸਕਦੇ ਜੇ ਮੈਂ ਵੀ ਬੱਪੀ ਲਹਿਰੀ ਹਾਂ।
ਸੋਨਾ ਤਾਂ ਹੀ ਪਾਣਗੇ ਤੁਸੀਂ ਐਡਰੈਸ ਦੱਸੋਗੇ, ਐਡਰੈਸ ਦੱਸੋ ਉਹਨਾਂ ਨੂੰ ਹੁਣ ਅੰਕਲ ਜੀ।
ਐਡਰੈਸ ਐਨ ਐਸ ਜਿਊਲਰ, ਬੱਤੀ ਏ city mall, lower ground floor, mall road, Amritsar.
mall road.
ਆਓ ਤੁਸੀਂ ਵਿਜ਼ਿਟ ਕਰੋ, ਸਾਰੇ ਭੈਣ ਭਰਾ ਆਓ, ਆਪਣੀਆਂ ਨੂੰਹਾਂ ਨੂੰ, ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਤੇ ਆਪਣੇ ਵਾਸਤੇ ਆ ਕੇ ਇੱਥੇ ਜਿਊਲਰੀ ਖਰੀਦੋ ਤੇ ਆਪਣਾ ਜ਼ਿੰਦਗੀ ਦਾ ਆਨੰਦ ਲਓ।
ਤੇ ਲੋ ਜੀ, ਇਹਨਾਂ ਦਾ ਫੋਨ ਨੰਬਰ ਮੈਂ ਤੁਹਾਨੂੰ ਬੋਲ ਦਿੰਨੀ ਆ। ਫੋਨ ਨੰਬਰ ਹੈ ਇਹਨਾਂ ਦਾ nine eight one four two eight double seven double seven, nine eight one four two eight double seven double seven. Mall road ਦੇ ਉੱਤੇ ਫਸਟ ਅੰਮ੍ਰਿਤਸਰ ਦਾ, ਅੰਮ੍ਰਿਤਸਰ ਦੀ ਬ੍ਰਾਂਚ ਐਨ ਐਸ ਜਵੈਲਰਸ। ਤੇ ਮਾਲ ਰੋਡ ਤੇ ਫਸਟ ਕਰਾਈ ਸਾਰਿਆਂ ਨੂੰ ਹੀ ਪਤਾ ਵਾ, ਬੇਸ ਸਾਰੀ ਦੁਨੀਆ ਉੱਥੇ ਸ਼ਾਪਿੰਗ ਕਰਦੀ ਆ, ਬਿਲਕੁਲ ਉਹਦੇ ਥੱਲੇ ਆ। ਜ਼ਿਆਦਾ ਡਿਫੀਕਲਟ ਨਹੀਂ ਤੁਹਾਨੂੰ ਮੈਂ ਸਮਝਾਵਾਂਗੀ।
ਖੁਰਾਨਾ ਦੇ ਨੀਅਰ ਹੈ, ਖੁਰਾਨਾ ਜਵੈਲਰੀ ਦੇ ਨੀਅਰ ਹੈ।
ਹਾਂ ਬਿਲਕੁਲ ਬਿਲਕੁਲ। ਤੇ ਮਾਲੀ ਰਾਮ ਨਾਲ ਉਹਦੇ ਬਿਲਕੁਲ ਨਾਲ ਵਾਲੀ ਸਾਈਡ ਤੇ।
ਮਾਲੀ ਰਾਮ ਦੇ ਬਿਲਕੁਲ ਨਾਲ।
ਚਲੋ ਜੀ, thank you so much.